ਕਹਿੰਦੇ ਹੁੰਦੇ ਨਾ ਬਾਈ ਜੀ, ਜਦੋਂ ਕਹਿੰਦੇ ਹੁੰਦੇ ਕਿਸੇ ਕੌਮ ਨੂੰ ਨਾ ਗੁਲਾਮ ਹੋਣ ਦੀ ਆਦਤ ਪੈ ਜੇ ਤਾਂ ਉਸ ਕੌਮ ਦਾ ਰੱਬ ਹੀ ਰਾਖਾ ਹੋ ਸਕਦਾ। ਤੇ ਆ ਤੁਸੀਂ ਨਾ ਇੱਕ ਕਿਸੇ ਵੀਰ ਨੇ ਜਿਹੜਾ ਮੈਸੇਜ ਕੀਤਾ ਹੈਗਾ ਤੇ ਤੁਸੀਂ ਇਹਦੇ ਨੂੰ ਪੜ੍ਹੋ ਪਹਿਲਾਂ ਤਾਂ, ਹਨਾ। ਇਹਦੇ ਵਿੱਚ ਨਾ ਸਾਫ਼-ਸਾਫ਼ ਲਿਖਿਆ ਹੈਗਾ ਵੀ ਕੋਈ ਕੁੜੀ ਟੂਰਿਸਟ ਵੀਜ਼ੇ ਤੇ ਆਈ ਸੀ ਤੇ ਕਿਸੇ EMPLOYER ਦੇ ਕੋਲ ਕੰਮ ਲੱਗ ਗਈ। ਪਹਿਲੀ ਗੱਲ ਤਾਂ ਟੂਰਿਸਟ ਵੀਜ਼ੇ ਤੇ ਆ ਕੇ ਕੋਈ ਕੰਮ ਕਰ ਨਹੀਂ ਸਕਦਾ। ਤੇ ਹੁਣ ਇੱਥੋਂ ਗੱਲ ਸਿੱਧੀ ਆ ਵੀ ਟੂਰਿਸਟ ਵੀਜ਼ੇ ਵਾਲੇ ਨੂੰ ਉਸ EMPLOYER ਨੇ ਜਿੱਥੇ ਓਂਟਾਰੀਓ ਦੇ ਵਿੱਚ ਸਤਾਰਾਂ ਪੁਆਇੰਟ ਸੱਠ ਜਿਹੜਾ ਹਨਾ ਘੰਟੇ ਦੇ ਡਾਲਰ ਦੇਣੇ ਹੁੰਦੇ ਆ, ਹੋ ਸਕਦਾ ਪੰਜ ਸੱਤ ਡਾਲਰ ਦੇ ਕੇ ਜਿਹੜਾ ਉਹ ਕੰਮ ਕਰਵਾਇਆ ਹੋਵੇ। ਇਸ ਤੋਂ ਬਾਅਦ ਬਈ ਉਹਨੂੰ ਲਾਲਚ ਦੇਤਾ ਹੋਣਾ ਵੀ ਚਲੋ ਤੈਨੂੰ ਵਰਕ ਪਰਮਿਟ ਹੀ ਦਵਾ ਦਿੰਨੇ ਆ, ਹਨਾ, ਸਾਡੇ ਕੋਲ ਇੱਕ ਐਲ ਐਮ ਆਈ ਪਈ ਆ। ਤੇ ਕੁੜੀ ਤੋਂ ਬਈ ਚਾਲੀ ਹਜ਼ਾਰ ਡਾਲਰ ਆ ਜਿਹੜਾ ਉਸ EMPLOYER ਨੇ ਵਸੂਲ ਕੀਤਾ। ਕਿੰਨੇ ਕਿਹੜੇ ਕੇਸ ਆ ਹੁਣ ਪੰਜਾਬ ਦੇ ਵਿੱਚ ਆਉਂਦੇ ਆ ਜੀ, ਫਲਾਨੇ ਦਾ ਫਰਾਡ ਹੋ ਗਿਆ ਜੀ, ਫਲਾਨਾ ਐਂ ਕਰ ਗਿਆ ਜੀ, ਹਨਾ। ਕਿੰਨੇ ਹਨਾ ਕੇਸ ਭਾਨਾ ਸਿੱਧੂ ਕੋਲ ਜਾਣ ਲੱਗ ਗਏ। ਜਿਹੜਾ EMPLOYER ਤੁਹਾਨੂੰ ਬਈ ਇੰਡੀਆ 'ਚ ਬੈਠਾ ਇਹ ਗੱਲ ਕਹਿ ਰਿਹਾ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਤੇ ਭੇਜਾਂਗੇ, ਹਨਾ, ਵਰਕ ਪਰਮਿਟ ਲੈ ਕੇ ਦੇਵਾਂਗੇ, ਇਹਦਾ ਮਤਲਬ ਇਹ ਆ ਵੀ ਉਹ ਤੁਹਾਨੂੰ ਐਲ ਐਮ ਆਈ ਸੇਲ ਕਰ ਰਿਹਾ। ਹੁਣ ਤੁਸੀਂ ਆਹ ਦੇਖੋ, ਦੋ ਸਾਲਾਂ ਦੇ ਲਈ ਉਹ ਕੁੜੀ ਨੂੰ ਗੁਲਾਮ ਬਣਾ ਕੇ ਰੱਖੂਗਾ, ਕੋਈ ਪੇ ਨਹੀਂ ਦੇਣੀ। ਤੇ ਇਹੀ ਜੇ ਕੋਈ ਕੈਨੇਡਾ ਦੇ ਬੰਦੇ ਨੂੰ ਰੱਖਦਾ, ਉਹਨੂੰ ਪੇ ਵੀ ਦੇਣੀ ਪੈਣੀ ਸੀ, ਠੀਕ ਹੈ ਜੀ, ਉਹਨੂੰ ਪੇ ਵੀ ਪੂਰੀ ਦੇਣੀ ਪੈਣੀ ਸੀ। ਹੁਣ ਦੋ ਸਾਲ ਦਾ ਸਿਰਫ ਇੱਕ ਸਟੇ ਹੋਊਗਾ, ਦੋ ਸਾਲ ਦਾ ਵਰਕ ਪਰਮਿਟ ਮਿਲੂਗਾ। ਦੋ ਸਾਲਾਂ ਬਾਅਦ ਜਦੋਂ ਇਹ ਚਾਲੀ ਕੁ ਹਜ਼ਾਰ ਕੁੜੀ ਫੇਰ ਲਾਊਗੀ, ਉਦੋਂ ਨੂੰ ਫੇਰ ਕਹਿ ਦੇਣਾ ਵੀ ਦੋ ਕੁ ਸਾਲ ਦੇ ਹੋਰ ਲੈ ਲਾ, ਹਨਾ। ਐਂ ਕਰਦੇ ਕਰਦੇ ਵੀ ਕੁੱਲ ਮਿਲਾ ਕੇ ਇੱਕ ਨਾ ਗੁਲਾਮਾਂ ਦੀ ਤਰ੍ਹਾਂ ਕੰਮ ਕਰਾਇਆ ਜਾਣਾ। ਕਿਤੇ ਕੁੜੀ ਹੋਰ ਨਹੀਂ ਕੰਮ ਕਰ ਸਕਦੀ ਕਿਉਂਕਿ ਇਹ ਕਲੋਜ਼ ਵਰਕ ਪਰਮਿਟ ਹੋਊਗਾ ਇਹਦੇ 'ਚ, ਤੇ ਕਿਤੇ ਕੰਮ ਨਹੀਂ ਕਰਨਾ, ਗੁਲਾਮਾਂ ਨੂੰ ਰੱਖੂਗਾ ਬਾਈ। ਤੇ ਆਪਾਂ ਇਹ ਗੱਲ ਤੋਂ ਅੰਦਾਜ਼ਾ ਲਾ ਸਕਦੇ ਹਾਂ ਯਾਰ ਵੀ ਸਾਡੇ ਲੋਕ ਕਿੰਨੇ ਯਾਰ ਬੇਵਕੂਫ ਹੋ ਗਏ ਆ ਨਾ, ਕਿੰਨੇ ਸਾਡੇ ਦਿਮਾਗਾਂ ਦੇ ਉੱਤੇ ਯਾਰ ਇਹਨਾਂ ਚੀਜ਼ਾਂ ਦਾ ਕੀੜਾ ਬਹਿ ਚੁੱਕਿਆ ਵੀ ਯਾਰ ਅਸੀਂ ਗੁਲਾਮ ਹੋਣਾ, ਪੈਸੇ ਦੇ ਦੇ ਕੇ ਗੁਲਾਮ ਹੋਣ ਵਾਲੀ ਗੱਲ ਆ। ਕਿੰਨੇ ਰੌਲੇ ਆਈ ਜਾਂਦੇ ਆ ਯਾਰ, ਲੋਕ ਫੇਰ ਵੀ ਨਹੀਂ ਸੁਧਰ ਰਹੇ, ਹਨਾ। ਗੁਲਾਮਾਂ ਦੀ ਤਰ੍ਹਾਂ ਜ਼ਿੰਦਗੀ ਕੱਢਣੀ ਆ। ਚਾਲੀ ਹਜ਼ਾਰ ਡਾਲਰ ਦਾ ਮਤਲਬ ਇੰਡੀਆ ਦਾ ਚੌਵੀ ਲੱਖ ਰੁਪਈਆ, ਤੇ ਆਉਣ ਵਾਲੇ ਹੋਰ ਦੋ ਸਾਲਾਂ ਨੂੰ ਇਹੀ ਕੁੜੀ ਦੁਬਾਰਾ ਫੇਰ ਚੌਵੀ ਲੱਖ ਰੁਪਈਏ ਦੇ ਲਈ ਤਿਆਰ ਬੈਠੀ ਹੋਊਗੀ, ਕਿਉਂਕਿ ਨਾ ਚੌਵੀ ਲੱਖ ਦੋ ਸਾਲਾਂ ਦੇ ਵਿੱਚ ਤਿਆਰ ਬਣਨਾ ਹੈਗਾ। ਹੋ ਸਕਦਾ ਇੰਡੀਆ ਦੇ ਵਿੱਚੋਂ ਹੋਰ ਮੰਗਾਉਣੇ ਪੈ ਜਾਣ ਪੰਜਾਬ ਦੇ ਵਿੱਚੋਂ ਆਪਦੇ ਮਾਂ ਪਿਓ ਨੂੰ ਕਹਿ ਕੇ ਵੀ ਬਈ ਦੁਬਾਰਾ ਮੈਂ ਫੇਰ ਸਟੇ ਕਰਨਾ ਹੈਗਾ। ਚੱਲੀ ਦੁਨੀਆਦਾਰੀ ਦੇ ਵਿੱਚ ਪਤਾ ਨਹੀਂ ਕੀ ਜਾਂਦਾ ਹੈਗਾ, ਨਾ ਲੋਕ ਸਮਝਣ ਨੂੰ ਤਿਆਰ ਆ। ਜਿਵੇਂ ਕਹਿੰਦੇ ਹੁੰਦੇ ਨਾ ਵੀ ਕਬੂਤਰ ਬਿੱਲੀ ਨੂੰ ਵੇਖ ਕੇ ਅੱਖਾਂ ਮੀਚ ਜਾਂਦਾ, ਜਾਣ ਕੇ ਬਾਈ ਜੀ ਅੱਖਾਂ ਮੀਚਦੇ ਆ, ਹਨਾ। ਇਹਨਾਂ ਨੂੰ ਐਂ ਲੱਗਦਾ ਹੈਗਾ ਵੀ ਪਤਾ ਨਹੀਂ ਉੱਥੇ ਜਾ ਕੇ ਅਸੀਂ ਕਿੱਡੇ ਕੁ ਟੱਪ ਟੇਢੇ ਕਰ ਦਾਂਗੇ। ਤੇ ਜੋ ਕੋਈ ਸੱਤ ਅੱਠ ਸਾਲ ਪਹਿਲਾਂ ਆਇਆ, ਜਿਹੜੇ ਉਹਨਾਂ ਨੇ ਬਾਈ ਜੀ ਟੱਪ ਟੇਢੇ ਕੀਤੇ ਹੈਗੇ ਆ, ਉਹੀ ਇਹ ਕਰ ਦੇਣਗੇ, ਹਨਾ। ਨਾਲੇ ਉਹ ਵਰਕ ਪਰਮਿਟ ਤੇ ਆਏ ਸੀ, ਸਟੂਡੈਂਟ ਆਏ ਸੀ, ਤਿੰਨ ਸਾਲ ਦਾ ਵਰਕ ਪਰਮਿਟ ਮਿਲਿਆ ਸੀ। ਪਰ ਆਹ ਗੁਲਾਮਾਂ ਦਾ ਹੁਣ ਕਰ ਕੀ ਸਕਦੇ ਆ, ਹਨਾ। ਚਲੋ ਬਾਈ, ਗੁਲਾਮੀ ਮੁਬਾਰਕ ਬਾਈ ਐਲ ਐਮ ਆਈ ਲੈਣ ਵਾਲਿਆਂ ਨੂੰ। ਤੇ ਬਾਕੀ ਬਾਈ ਜੀ ਪੰਜਾਬ ਵਾਲਿਓ ਤੁਸੀਂ ਸਮਝੋ, ਜਿਹੜਾ ਕੋਈ ਏਜੰਟ ਤੁਹਾਨੂੰ ਇੰਡੀਆ 'ਚ ਬੈਠਾ, ਪੰਜਾਬ 'ਚ ਬੈਠਾ ਇਹ ਗੱਲ ਕਹਿ ਰਿਹਾ ਵੀ ਅਸੀਂ ਤੁਹਾਨੂੰ ਵਰਕ ਪਰਮਿਟ ਲੈ ਕੇ ਦੇਵਾਂਗੇ, ਇਹਦਾ ਮਤਲਬ ਉਹ ਤੁਹਾਨੂੰ ਐਲਐਮਆਈ ਸੇਲ ਕਰ ਰਿਹਾ। ਉਹ ਸਿਰਫ ਦੋ ਸਾਲ ਦਾ ਸਟੇ ਹੋਊਗਾ, ਇਸ ਤੋਂ ਵੱਧ ਉੱਤੇ ਕੁਝ ਵੀ ਨਹੀਂ ਹੋਊਗਾ। ਤੇ ਮਜਬੂਰੀ ਦੇ ਵਿੱਚ ਜਦੋਂ ਤੁਸੀਂ ਇੱਥੇ ਆਏਗੇ, ਮੁੜ ਵੀ ਨਹੀਂ ਸਕਦੇ ਹੋਏ, ਤਾਂ ਅਗਲੇ ਸਾਲ ਦੀ ਐਲਐਮਆਈ ਫੇਰ ਤੁਹਾਨੂੰ ਦੇ ਦੂਗਾ ਦੋ ਸਾਲਾਂ ਵਾਸਤੇ। ਤੇ ਇਹ ਬਾਈ ਸਰਕਲ ਆ ਜਿਹੜਾ ਤੁਹਾਡਾ ਚੱਲੀ ਜਾਣਾ, ਇੱਥੋਂ ਕਮਾਈ ਜਾਓਗੇ, ਗੁਲਾਮਾਂ ਨੂੰ ਇੱਥੇ ਹੀ ਲਾਈ ਜਾਓਗੇ, ਨਾ ਤੁਹਾਡਾ ਕੋਈ ਪੰਜਾਬ 'ਚ ਬਣਨਾ ਤੇ ਨਾ ਤੁਹਾਡਾ ਕੁਛ ਇੱਥੇ ਬਣਨਾ। ਬਾਕੀ ਬਾਈ ਜੀ ਹੱਸਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਹਨਾ, ਤੇ ਸੂਝ-ਬੂਝ ਤਾਂ ਜ਼ਰੂਰ ਬਖਸ਼ੇ ਜਿਹੜੇ ਬੰਦੇ ਐਲਐਮਆਈ ਲੈਂਦੇ ਆ। ਬਹੁਤ ਬਹੁਤ ਧੰਨਵਾਦ ਜੀ।